Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਘਰ ਖੁਸ਼ੀਆਂ ਆਈਆਂ ਨੇ, ਧੀ ਨੇ ਜਨਮ ਲਿਆ। ਜੱਚਾ ਬੱਚਾ ਤੰਦਰੁਸਤ ਰਹਿਣ, ਇਹ ਦੁਆ ਹੈ, ਅਰਦਾਸ ਕਰਦੇ ਹਾਂ ਔਰ ਮੁਬਾਰਕਬਾਦ ਪਰਿਵਾਰ ਨੂੰ। ਮੈਂ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਇੱਕ ਗੱਲ ਕਰਨੀ ਹੈ, ਧਿਆਨ ਦੇ ਨਾਲ ਸੁਣਿਓ। ਪਾਵਨ ਬਾਣੀ ਦੇ ਅੰਦਰ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਵੱਡੇ ਵੱਡੇ ਯੋਧੇ ਮਹਾਂਪੁਰਖ ਇੱਕ ਔਰਤ ਦੀ ਕੁੱਖ ਤੋਂ ਪੈਦਾ ਹੁੰਦੇ ਹੈ। ਦੁਨੀਆ ਦੇ ਜਿੰਨੇ ਵੀ ਰਿਸ਼ਤੇ ਨੇ, ਉਹ ਸਾਰੇ ਦੇ ਸਾਰੇ ਰਿਸ਼ਤੇ ਔਰਤ ਦੀ ਕੁੱਖ ਤੋਂ ਸ਼ੁਰੂ ਹੁੰਦੇ ਨੇ। ਇੱਕ ਪਿਤਾ ਹੈ, ਮਾਂ ਹੈ, ਪਰ ਉਹਨਾਂ ਦਾ ਮਾਂ ਤੇ ਪਿਤਾ ਉਦੋਂ ਅਖਵਾਉਣਾ ਹੁੰਦਾ ਜਦੋਂ ਉਹਨਾਂ ਦੇ ਘਰ ਬੱਚੇ ਦੀ ਪੈਦਾਇਸ਼ ਹੁੰਦੀ ਹੈ। ਨਹੀਂ, ਪਤੀ ਤੇ ਪਤਨੀ ਇਹ ਰਿਸ਼ਤਾ ਹੈ। ਮਾਂ ਤੇ ਪਿਓ ਉਦੋਂ ਬਣਦਾ ਜਦੋਂ ਘਰ ਦੇ ਵਿੱਚ ਬੱਚਾ ਜਨਮ ਲੈਂਦਾ ਹੈ। ਇਹ ਬਹੁਤ ਵੱਡੀ ਰਹਿਮਤ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੀ। ਇੱਕ ਮੈਂ ਹੋਰ ਬੇਨਤੀ ਕਰਨੀ ਹੈ, ਜਿਹੜੇ ਅੱਜ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰਦੇ ਨੇ, ਤੇ ਉਹਨਾਂ ਨੂੰ ਵੀ ਇੱਕ ਬੇਨਤੀ ਹੈ ਕਿ ਜਿਹੜੇ ਅੱਜ ਮੁੱਖ ਮੰਤਰੀ ਦੀ ਕੁਰਸੀ 'ਤੇ ਬੈਠੇ ਨੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੂੰ ਜਨਮ ਦੇਣ ਵਾਲੀ ਇੱਕ ਔਰਤ ਹੈ ਤੇ ਉਸੇ ਔਰਤ ਨੇ ਇੱਕ ਧੀ ਦੇ ਰੂਪ ਵਿੱਚ ਜਨਮ ਲਿਆ। ਇੱਕ ਗੱਲ ਹੋਰ ਕਹਿਣੀ ਹੈ, ਧੀ ਜੱਗ ਦੀ ਜਨਨੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਸੰਸਾਰ ਦੀ ਜਿਹੜੀ ਪੈਦਾਇਸ਼ ਹੈ ਉਹ ਤਕਰੀਬਨ ਤਕਰੀਬਨ ਇੱਕ ਔਰਤ ਦੇ ਕੁੱਖ ਤੋਂ ਹੈ। ਜਿਹੜੇ ਕੁਝ ਕੁ ਮਹੀਨੇ ਪਹਿਲਾਂ ਤੰਜ ਕੱਸਦੇ ਸੀ, ਜਦੋਂ ਭਗਵੰਤ ਮਾਨ ਨੇ, ਜਾਣੀ ਕਿ ਮੁੱਖ ਮੰਤਰੀ ਸਾਹਿਬ ਨੇ ਇਹ ਕਿਹਾ ਸੀ ਕਿ ਮੇਰੇ ਘਰ ਦੇ ਵਿੱਚ ਵੀ ਬੇਬੀ ਨੇ ਜਨਮ ਲੈਣਾ ਤੇ ਮੈਂ ਚੈੱਕਅਪ ਨਹੀਂ ਕਰਵਾਇਆ, ਉਦੋਂ ਮਜੀਠੇ ਵਰਗੇ ਗਲੱਕ ਜਾਂ ਹੋਰ ਕੁਝ ਜਿਹੜੇ ਤੰਜ ਕੱਸਦੇ ਸੀ, ਕਹਿੰਦੇ ਦੇਖੋ ਕਿਹੋ ਜਿਹੀ ਗੱਲ ਕਰਦਾ ਹੈ। ਅੱਜ ਉਹਨਾਂ ਦੀ ਮੂੰਹ 'ਤੇ ਚਪੇੜ ਵੱਜੀ ਹੈ ਕਿ ਉਹਨਾਂ ਨੇ ਇਹ ਬਿਆਨ ਕਿਉਂ ਦਿੱਤਾ ਸੀ ਕਿ ਮੈਂ ਚੈੱਕਅਪ ਨਹੀਂ ਕਰਾਇਆ। ਉਹਦਾ ਮਤਲਬ ਸੀ ਤੇ ਨਹੀਂ ਆ ਜਿਹੜੇ ਸਾਡੇ ਵੱਡੇ ਅਕਾਲੀ ਬਣਦੇ ਨੇ, ਬੜਿਆਂ ਦੀਆਂ ਇਹਨਾਂ ਦੀਆਂ ਕਰਤੂਤਾਂ ਸਾਹਮਣੇ ਆਈਆਂ। ਇਹਨਾਂ ਨੇ ਆਪਣੀਆਂ ਨੂੰਹਾਂ ਦੀ ਕੁੱਖ ਵਿੱਚ ਉਹ ਬੇਟੀਆਂ ਨੂੰ ਮਰਵਾਇਆ ਕਿ ਸਾਨੂੰ ਧੀ ਨਹੀਂ ਚਾਹੀਦੀ, ਸਾਨੂੰ ਕੇਵਲ ਪੁੱਤਰ ਚਾਹੀਦਾ। ਅੱਜ ਪੰਜਾਬ ਦੇ ਵਿੱਚ ਇਹ ਰੀਤ ਚੱਲਦੀ ਹੈ, ਜਿਹਦੇ ਦਸ ਕਿੱਲੇ ਜ਼ਮੀਨ ਹੈ ਉਹ ਕਹਿੰਦਾ ਮੇਰੇ ਪੁੱਤ ਇੱਕੋ ਹੀ ਹੋਵੇ, ਜੇ ਦੋ ਹੋ ਗਏ ਤਾਂ ਜ਼ਮੀਨ ਘੱਟ ਜੂ।
ਇਹ ਇਹ ਪ੍ਰੋਬਲਮ ਸਾਡੀ ਚੱਲਦੀ ਹੈ ਅੱਜ, ਅਸੀਂ ਧੀਆਂ ਨੂੰ ਕੁੱਖ ਵਿੱਚ ਮਾਰ ਰਹੇ ਹਾਂ। ਅਤੇ ਜਦੋਂ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਮੈਂ ਚੈੱਕਅਪ ਨਹੀਂ ਕਰਵਾਇਆ, ਅਤੇ ਅੱਜ ਉਹ ਸਟੇਟਮੈਂਟ ਦਾ ਤੁਸੀਂ ਰਿਜ਼ਲਟ ਵੇਖ ਸਕਦੇ ਹੋ ਕਿ ਇਹਨਾਂ ਦੇ ਘਰ ਬੱਚੀ ਨੇ ਜਨਮ ਲਿਆ, ਧੀ ਨੇ ਜਨਮ ਲਿਆ। ਅਤੇ ਜਿਹੜੇ ਤੰਜ ਕੱਸਦੇ ਸੀ ਕਿ ਇਹ ਹਾਸੋਹੀਣੀ ਗੱਲ ਕੀਤੀ ਹੈ ਭਗਵੰਤ ਮਾਨ ਨੇ, ਇਹ ਬਿਆਨ ਕਿਉਂ ਦਿੱਤਾ ਕਿ ਮੈਂ ਚੈੱਕਅਪ ਨਹੀਂ ਕਰਵਾਇਆ, ਤਾਂ ਦਿੱਤਾ ਸੀ ਕਿ ਸਮਝ ਆ ਜੇ ਔਰਤ ਦੀ ਕੁੱਖ ਵਿੱਚ ਬੇਬੀ ਹੈ, ਉਹ ਧੀ ਹੈ ਜਾਂ ਪੁੱਤ ਹੈ, ਇਹਦੇ ਨਾਲ ਕੋਈ ਮਤਲਬ ਨਹੀਂ। ਜਦੋਂ ਤੁਸੀਂ ਪਾਵਨ ਬਾਣੀ ਦੇ ਅੰਦਰ ਗੱਲ ਕਰੋਗੇ ਨਾ, ਉਦੋਂ ਅਸੀਂ ਜਨਮ ਦਿਨ ਮਨਾਉਂਦੇ ਹਾਂ। ਜਨਮ ਦਿਨ ਬਹੁਤਾਤ ਵਿੱਚ ਅਸੀਂ ਮੁੰਡੇ ਦਾ ਮਨਾਉਂਦੇ ਹਾਂ, ਕੁੜੀ ਦਾ ਨਹੀਂ। ਪਰ ਜਦੋਂ ਪੁੱਤਰ ਸ਼ਬਦ ਪਾਵਨ ਬਾਣੀ ਵਿੱਚ ਆਉਂਦਾ, ਉੱਥੇ ਉਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਧੀ ਲਈ ਆਇਆ ਜਾਂ ਪੁੱਤਰ ਲਈ ਆਇਆ। ਮਾਂ ਪਿਓ ਲਈ ਜਿਹੜੀ ਧੀ ਹੁੰਦੀ ਹੈ, ਉਹਨੂੰ ਵੀ ਪਿਆਰ ਦੇ ਨਾਲ ਪੁੱਤਰ ਹੀ ਕਿਹਾ ਜਾਂਦਾ ਹੈ। ਅਤੇ ਜਦੋਂ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਗੱਲ ਕਰੋਗੇ, ਬੇਬੇ ਨਾਨਕੀ ਦੇ ਘਰ ਕੋਈ ਔਲਾਦ ਨਹੀਂ ਹੈਗੀ, ਨਾ ਧੀ ਹੈ ਨਾ ਪੁੱਤ ਹੈ। ਪਰ ਪਾਵਨ ਬਾਣੀ ਦੇ ਅੰਦਰ ਧੀ ਅਤੇ ਪੁੱਤ, ਉੱਥੇ ਦੋਨਾਂ ਨੂੰ ਹੀ ਪੁੱਤ ਸ਼ਬਦ ਨਾਲ ਸੰਬੋਧਨ ਕੀਤਾ। ਕਿਸੇ ਧੀ ਦੀ ਗੱਲ ਜਾਂ ਪੁੱਤਰ ਦੀ ਗੱਲ ਕੋਈ ਵੱਖਰੀ ਵੱਖਰੀ ਨਹੀਂ ਕੀਤੀ। ਅਤੇ ਜਿਹੜੇ ਤੰਜ ਕੱਸਦੇ ਸੀ, ਉਹਨਾਂ ਦੇ ਮੂੰਹ 'ਤੇ ਅੱਜ ਚਪੇੜ ਵੱਜੀ ਹੈ। ਕਿਉਂ ਦਿੱਤਾ ਸੀ ਬਿਆਨ ਕਿ ਮੇਰੇ ਘਰ ਦੇ ਵਿੱਚ ਖੁਸ਼ੀਆਂ ਆਉਣ ਵਾਲੀਆਂ ਨੇ? ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਕਹਿੰਦੇ ਮੈਂ ਚੈੱਕਅਪ ਨਹੀਂ ਕਰਾਇਆ। ਇਹਦਾ ਮਤਲਬ ਇਹ ਸੀਗਾ ਜੇ ਕੋਈ ਹੋਰ ਹੁੰਦਾ ਨਾ, ਉਹ ਚੈੱਕਅਪ ਕਰਵਾ ਕੇ ਜੇ ਬੇਟੀ ਹੁੰਦੀ ਤਾਂ ਉਹਨੂੰ ਮਰਵਾ ਦਿੰਦਾ। ਅਸੀਂ ਜੰਮਣਾ ਨਹੀਂ ਚਾਹੁੰਦੇ ਬੇਟੀਆਂ ਨੂੰ। ਇਹ ਸਾਡੇ ਕੌਮ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ ਇਹ ਪ੍ਰੋਬਲਮ ਬਹੁਤ ਵੱਡੀ ਹੈ। ਪਰ ਇੱਕ ਮਿਸਾਲ ਹੈ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਘਰ ਧੀ ਨੇ ਜਨਮ ਲਿਆ। ਆਸ ਕਰਦੇ ਹਾਂ ਕਿ ਉਹ ਬੇਟੀ ਇੱਕ ਦਿਨ ਬਹੁਤ ਵੱਡੇ ਅਹੁਦੇ 'ਤੇ ਜਾਵੇ ਔਰ ਜਿਨ੍ਹਾਂ ਵੀ ਘਰਾਂ ਦੇ ਵਿੱਚ ਧੀਆਂ ਨੇ, ਉਹਨਾਂ ਨੂੰ ਪਤਾ ਹੈ ਕਿ ਇੱਜ਼ਤ ਕੀ ਹੁੰਦੀ ਹੈ, ਘਰ ਦਾ ਮਾਣ ਕੀ ਹੁੰਦਾ ਹੈ। ਔਰ ਜਿਹੜੇ ਬੰਦੇ ਅੱਜ ਵੀ ਨਫ਼ਰਤ ਕਰਦੇ ਨੇ ਕਿ ਸਾਡੇ ਘਰ ਦੇ ਵਿੱਚ ਇਕਲੌਤਾ ਪੁੱਤ ਹੋਵੇ, ਧੀ ਜਨਮ ਨਾ ਲਵੇ, ਲੱਖ ਲਾਹਨਤ ਹੈ ਉਹਨਾਂ ਲੋਕਾਂ ਨੂੰ। ਪਰ ਅੱਜ ਜਿਹੜੀਆਂ ਖੁਸ਼ੀਆਂ ਦੀ ਮੈਂ ਗੱਲ ਕੀਤੀ ਹੈ, ਇਹਦਾ ਮਤਲਬ ਇਹ ਨਹੀਂ ਕਿ ਕੇਵਲ ਭਗਵੰਤ ਮਾਨ ਦੇ ਘਰ ਖੁਸ਼ੀਆਂ ਆਈਆਂ ਮੈਂ ਤਾਂ ਗੱਲ ਕਰ ਰਿਹਾ। ਮੈਂ ਸਮੁੱਚੀ ਮਾਨਵਤਾ ਦੀ ਜੇ ਗੱਲ ਕਰਾਂ, ਅਸੀਂ ਔਰਤ ਨੂੰ ਸਨਮਾਨ ਦੇਣਾ ਅਤੇ ਧੀ ਅਤੇ ਨੂੰਹ ਦੇ ਵਿੱਚ ਕੋਈ ਫਰਕ ਨਾ ਸਮਝੀਏ। ਜਿਹੜੀ ਸਾਡੇ ਘਰ ਨੂੰਹ ਬਣ ਕੇ ਆਈ ਹੈ ਉਹ ਕਿਸੇ ਦੀ ਬੇਟੀ ਹੈ, ਜਿਹੜੀ ਸਾਡੀ ਬੇਟੀ ਹੈ ਉਹ ਕਿਸੇ ਦੇ ਘਰ ਨੂੰਹ ਬਣ ਕੇ ਜਾਣੀ ਹੈ। ਅਤੇ ਬਸ ਫਰਕ ਇੰਨਾ ਕੁ ਹੈ, ਜਿਨ੍ਹਾਂ ਪਰਿਵਾਰਾਂ ਨੂੰ ਸਮਝ ਹੁੰਦੀ ਹੈ ਉਹ ਨੂੰਹ ਨੂੰ ਬੇਟੀ ਬਣਾ ਕੇ ਰੱਖਦੇ ਨੇ, ਕੋਈ ਫਰਕ ਨਹੀਂ ਸਮਝਦੇ। ਅਤੇ ਇਹ ਦਾਤ ਮੈਂ ਕਹਿੰਦਾ ਸਭ ਦੇ ਘਰ ਹੋਣੀ ਚਾਹੀਦੀ ਹੈ। ਘੱਟੋ ਘੱਟ ਇੱਕ ਜਾਂ ਦੋ ਧੀਆਂ ਹਰੇਕ ਘਰ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਮੁਬਾਰਕਬਾਦ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਨੂੰ ਔਰ ਪੰਜਾਬ ਵਾਸੀਆਂ ਨੂੰ, ਉਹਨਾਂ ਦੇ ਚਾਹੁਣ ਵਾਲਿਆਂ ਨੂੰ। ਅਤੇ ਜਿਹੜੇ ਤੰਜ ਕੱਸਦੇ ਸੀ ਅਤੇ ਉਹਨਾਂ ਨੂੰ ਅੱਜ ਤਕਰੀਬਨ ਪਤਾ ਲੱਗ ਗਿਆ ਹੋਣਾ ਕਿ ਸਟੇਟਮੈਂਟ ਕਿਉਂ ਦਿੱਤੀ ਸੀ ਭਗਵੰਤ ਮਾਨ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।